ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ, ਵਿਸ਼ੇ ਨੂੰ ਚੰਗੀ ਤਰ੍ਹਾਂ ਸੁਣਨਾ ਤੇ ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਓ ਜੀ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਉਹ ਇੱਕ ਵਾਰ ਲਿਖ ਕੇ ਦੱਸ ਦਿਆ ਕਰੋ। ਤੇ ਬਾਕੀ ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਇਸ ਲਈ ਬਣਾਇਆ ਗਿਆ ਹੈ ਕਿ ਕਈਆਂ ਨੂੰ ਲੱਗਦਾ ਹੈ ਕਿ ਸਾਨੂੰ ਲੋਕ ਟਿਕਣ ਨਹੀਂ ਦਿੰਦੇ। ਵੈਸੇ ਜ਼ਿਆਦਾ ਤੱਕ ਹੁੰਦਾ ਵੀ ਇਸ ਤਰ੍ਹਾਂ, ਜੇਕਰ ਕੋਈ ਚੰਗੇ ਪਾਸੇ ਤੁਰਦਾ ਹੈ ਤੇ ਲੋਕ ਉਹਨੂੰ ਜੀਣ ਨਹੀਂ ਦਿੰਦੇ, ਕੋਲੋਂ ਇੱਕ ਦੀਆਂ ਦੋ ਲਾ ਕੇ ਬਦਨਾਮ ਕਰਨ 'ਤੇ ਲੱਗੇ ਰਹਿੰਦੇ ਨੇ। ਸੋ ਜੇਕਰ ਤੁਹਾਡੇ ਨਾਲ ਵੀ ਕੁਛ ਇਹੋ ਜਿਹਾ ਹੋ ਰਿਹਾ ਤਾਂ ਇਹ ਕਰਮ ਤੁਹਾਨੂੰ ਅਸਰ ਦਿਖਾਵੇਗਾ। ਸੋ ਕੋਈ ਸੇਵਾ ਦੇ ਵਿੱਚ ਰੁਕਾਵਟ ਆ ਰਹੀ, ਕੋਈ ਨਾਰਾਜ਼ਗੀ ਆ, ਉਹ ਵੀ ਦੂਰ ਹੋਵੇਗੀ। ਸੋ ਮੰਗਲਵਾਰ ਤੇ ਸ਼ਨੀਵਾਰ ਦੇ ਦਿਨ ਤੁਸੀਂ ਕਰਮ ਕਿਸ ਤਰੀਕੇ ਨਾਲ ਕਰਨਾ ਆ ਤੇ ਕਿਹਦਾ ਨਾਮ ਲੈ ਕੇ ਕਰਨਾ ਆ, ਇਹ ਵੀ ਦੱਸਾਂਗੇ ਜੀ। ਸੋ ਬਾਬਾ ਭੈਰੋ ਜੀ ਦਾ ਤਾਂ ਆਪਾਂ ਜਿਵੇਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਇਹ ਕਰਮ ਕਰਨਾ ਹੈ, ਪਰ ਹੋਰ ਵੀ ਕੁਛ ਆਪਾਂ ਸਾਰੀ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਕਰਕੇ ਲਾਸਟ ਤੱਕ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲਿਆ ਕਰੋ ਜੀ। ਸੋ ਕਈ ਵਾਰ ਕਈ ਸਵਾਲ ਮਨ ਵਿੱਚ ਰਹਿ ਜਾਂਦੇ, ਪਰ ਵੀਡੀਓ ਪੂਰੀ ਨਾ ਸੁਣਨ ਕਾਰਨ ਹੋ ਜਾਂਦਾ ਏ। ਸੋ ਇਸ ਕਰਕੇ ਪੂਰੀ ਵੀਡੀਓ ਸੁਣੋਗੇ ਤੇ ਗੱਲ ਸਾਰੀ ਸਮਝ ਵਿੱਚ ਆਵੇਗੀ। ਸੋ ਹੁਣ ਆਪਾਂ ਇੱਥੇ ਜੀ ਪਹਿਲਾਂ ਇੱਕ ਕਮੈਂਟ ਦੱਸਾਂਗੇ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਲੱਗਦੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਪਹਿਲਾਂ ਇੱਕ ਕਮੈਂਟ ਦੱਸ ਦਈਏ।
ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਅਸੀਂ ਹਰ ਰੋਜ਼ ਵੀਡੀਓ ਸੁਣਦੇ ਹਾਂ, ਬਹੁਤ ਚੰਗੀਆਂ ਲੱਗਦੀਆਂ। ਕਹਿੰਦੇ ਕਿ ਅਸੀਂ ਇੱਕ ਸਵਾਲ ਕੀਤਾ ਸੀ, ਵੈਸੇ ਕਦੇ ਸਵਾਲ ਕੋਈ ਕੀਤਾ ਨਹੀਂ, ਸਾਨੂੰ ਬਿਨਾਂ ਪੁੱਛਿਆ ਹੀ ਸਵਾਲ ਦੇ ਜਵਾਬ ਮਿਲ ਜਾਂਦੇ ਵੀਡੀਓ ਵਿੱਚ। ਪਰ ਕਹਿੰਦੇ ਇੱਕ ਸਵਾਲ ਪੁੱਛਿਆ ਸੀ, ਤੁਸੀਂ ਉਹਦਾ ਜਵਾਬ ਨਹੀਂ ਦਿੱਤਾ। ਅਸੀਂ ਚੌਵੀ ਤਰੀਕ ਨੂੰ ਸਵਾਲ ਕੀਤਾ ਸੀ। ਸੋ ਕਹਿੰਦੇ ਕਿ ਇਹਦਾ ਜ਼ਰੂਰ ਜਵਾਬ ਦਿਓ। ਸੋ ਦੇਖੋ ਜੀ, ਇਸ ਤਰ੍ਹਾਂ ਕਮੈਂਟ ਲੱਭਣੇ ਬਹੁਤ ਮੁਸ਼ਕਲ ਆ। ਹੁਣ ਇਹ ਵੀ ਨਹੀਂ ਪਤਾ ਕਿ ਕਿਹੜੀ ਚੌਵੀ ਨੂੰ ਤੁਸੀਂ ਸਵਾਲ ਕੀਤਾ ਹੈ ਜੀ। ਸੋ ਜੇਕਰ ਅੱਜ ਇਹ ਵੀਡੀਓ ਸੁਣ ਰਹੇ ਹੋ ਤੇ ਸਾਨੂੰ ਦੁਬਾਰਾ ਤੋਂ ਆਪਣਾ ਨਾਮ, ਇਹਨਾਂ ਨੇ ਆਪਣਾ ਨਾਮ ਲਿਖਿਆ ਜਸਵਿੰਦਰ ਕੌਰ, ਸੋ ਆਪਣਾ ਨਾਮ ਦੁਬਾਰਾ ਤੋਂ ਲਿਖ ਕੇ ਸਾਨੂੰ ਸਵਾਲ ਰੱਖੋ ਤੇ ਅਸੀਂ ਤੁਹਾਡੇ ਸਵਾਲ ਦਾ ਜਵਾਬ ਛੇਤੀ ਹੀ ਦੇਵਾਂਗੇ ਜੀ। ਸੋ ਬਾਕੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਵੀਡੀਓ ਨੂੰ ਪੂਰੀ ਸੁਣਦੇ ਹੋ, ਸਮਝਦੇ ਹੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਸੁਪਨਿਆਂ ਦੇ ਵਿੱਚ ਨਾਗ ਬਹੁਤ ਨਜ਼ਰ ਆਉਂਦੇ ਆ, ਸੋ ਕਦੇ ਕੰਧ 'ਤੇ ਨਜ਼ਰ ਆਉਂਦੇ ਆ ਚੜ੍ਹੇ ਤੇ ਕਦੇ ਕਹਿੰਦੇ ਕੰਧ ਕੋਲ ਖੜ੍ਹੇ ਹੋਏ ਨਜ਼ਰ ਆਉਂਦੇ ਆ। ਸੋ ਕਹਿੰਦੇ ਕਿ ਸਾਨੂੰ ਸਮਝ ਨਹੀਂ ਆਉਂਦੀ, ਕਹਿੰਦੇ ਪੀਰਾਂ ਦੇ ਲੜ ਲੱਗੇ ਆ। ਕਹਿੰਦੇ ਕਿ ਬਾਕੀ ਕਹਿੰਦੇ ਤੁਹਾਡੀਆਂ ਵੀਡੀਓ ਸੁਣ ਕੇ ਸਾਨੂੰ ਹਿੰਮਤ ਬਹੁਤ ਮਿਲਦੀ ਹੈ। ਸੋ ਬਹੁਤ ਬਹੁਤ ਪਹਿਲਾਂ ਧੰਨਵਾਦ ਜੀ ਕਿ ਵੀਡੀਓ ਸੁਣ ਕੇ ਤੁਹਾਨੂੰ ਹਿੰਮਤ ਮਿਲਦੀ ਹੈ, ਤੁਸੀਂ ਵੀਡੀਓ ਨੂੰ ਸੁਣਦੇ ਹੋ ਇਸੇ ਲਈ ਹਿੰਮਤ ਮਿਲਦੀ ਆ। ਸੋ ਸੁਣਨੀ ਜਦੋਂ ਗੱਲ ਧਿਆਨ ਨਾਲ ਆ ਤੇ ਉਹ ਗੱਲ ਮਨ ਨੂੰ ਚੰਗੀ ਲੱਗਦੀ ਹੈ ਜੀ ਤੇ ਹੌਸਲਾ ਮਿਲਦਾ ਹੈ।
ਸੋ ਦੇਖੋ ਜੀ, ਜੇਕਰ ਤਾਂ ਇੱਕ ਜਗ੍ਹਾ 'ਤੇ ਹੀ ਤੁਹਾਨੂੰ ਵਾਰ-ਵਾਰ ਇਸ਼ਾਰਾ ਆ ਰਿਹਾ ਆ ਕਿ ਉਸੇ ਜਗ੍ਹਾ 'ਤੇ ਤੁਹਾਨੂੰ ਵਾਰ-ਵਾਰ ਨਾਗ ਨਜ਼ਰ ਆਉਂਦੇ ਆ, ਅਤੇ ਕੋਸ਼ਿਸ਼ ਕਰੋ ਕਿ ਕੁਝ ਦਿਨ ਲਗਾਤਾਰ ਉੱਥੇ ਕੱਚੀ ਲੱਸੀ ਦਾ ਛਿੱਟਾ ਪੂਰੇ ਘਰ 'ਚ ਵੀ ਦਿਓ ਅਤੇ ਉੱਥੇ ਵੀ ਜ਼ਰੂਰ ਦਿਆ ਕਰੋ। ਸੋ ਲਗਾਤਾਰ ਛਿੱਟਾ ਦਓਗੇ, ਸ਼ਿਵਲਿੰਗ 'ਤੇ ਜਾ ਸਕਦੇ ਹੋ, ਸ਼ਿਵਲਿੰਗ 'ਤੇ ਜਾ ਕੇ ਤੁਸੀਂ ਜਲ ਚੜਾਇਆ ਕਰੋ, ਕੱਚੀ ਲੱਸੀ ਚੜ੍ਹਾ ਜਾਂਦੀ ਐਤਵਾਰ ਦੀ ਐਤਵਾਰ ਜਾਂ ਸੋਮਵਾਰ ਨੂੰ ਚਲੇ ਗਏ, ਸੋ ਉੱਥੇ ਅਰਦਾਸ ਬੇਨਤੀ ਕਰੋ ਅਤੇ ਜੋ ਗੱਲ ਹੈ ਮੂਹਰੇ ਨਿਖਰ ਕੇ ਆ ਜਾਵੇਗੀ। ਸੋ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰਨੀ ਹੈ। ਅਤੇ ਬਾਕੀ ਜੇਕਰ ਜਾਂ ਘਰ ਵਿੱਚੋਂ ਕੋਈ ਸੇਵਾ ਕਰਦਾ ਗਿਆ ਆ, ਸੇਵਾ ਛੱਡ ਦਿੱਤੀ ਕਿਸੇ ਨੇ, ਗਾਂਹ ਕੀਤੀ ਨਹੀਂ, ਕਈ ਪੀੜ੍ਹੀਆਂ ਤੋਂ ਬਾਅਦ ਵੀ ਸੇਵਾ ਜਦੋਂ ਉਹਨੇ ਲੈਣੀ ਆ, ਜਿਹਦੀ ਰੁੰਨ ਆ, ਤੇ ਉਹਨੇ ਲੈ ਹੀ ਲੈਣੀ, ਉਹਨੇ ਆਪਣਾ ਇਸ਼ਾਰਾ ਦੇਈ ਜਾਣਾ ਆ। ਸੋ ਇੱਕ ਥਾਂ 'ਤੇ ਵਾਰ-ਵਾਰ ਇਸ਼ਾਰਾ ਨਾਗ ਨੇ ਦੇਣਾ, ਮੰਨ ਲਓ ਕਿ ਉੱਥੇ ਕੋਈ ਨਾ ਕੋਈ ਤਾਂ ਐਸੀ ਗੱਲਬਾਤ ਹੈ ਜਾਂ ਉਹਨਾਂ ਦਾ ਪਹਿਰਾ ਹੈ ਜਾਂ ਕੋਈ ਮੂੰਹ 'ਚੋਂ ਸੁੱਖਣਾ ਸੁੱਖੀ ਹੈ ਜਾਂ ਕੋਈ ਸੇਵਾ ਕਰਨੋਂ ਹਟ ਗਿਆ ਹੈ, ਸੋ ਤਾਂ ਵੀ ਇਹ ਇਸ਼ਾਰਾ ਵਾਰ-ਵਾਰ ਆਉਂਦਾ। ਜੇ ਇੱਕ ਥਾਂ 'ਤੇ ਆਵੇ ਤਾਂ ਉਹ ਇਸ਼ਾਰਾ ਦਿੰਦੇ ਆ ਕਿ ਸਾਡਾ ਇੱਥੇ ਪਹਿਰਾ ਆ, ਅਤੇ ਉੱਥੇ ਤੁਸੀਂ ਕੋਸ਼ਿਸ਼ ਕਰੋ ਕਿ ਥੋੜ੍ਹੇ ਕੁ ਦਿਨ ਲਗਾਤਾਰ ਕੱਚੀ ਲੱਸੀ ਦਾ ਛਿੱਟਾ ਦਿਓ ਅਤੇ ਅਰਦਾਸ ਬੇਨਤੀ ਬਾਕੀ ਕਰੋ। ਜੇਕਰ ਮੰਦਰ ਜਾ ਕੇ ਸ਼ਿਵਲਿੰਗ 'ਤੇ ਜਲ ਕੱਚੀ ਲੱਸੀ ਚੜ੍ਹਾ ਸਕਦੇ ਹੋ ਤਾਂ ਉੱਥੇ ਚੜ੍ਹਾਓ, ਉੱਥੇ ਜਾ ਕੇ ਅਰਦਾਸ ਬੇਨਤੀ ਕਰੋ ਅਤੇ ਕੁਝ ਨਾ ਕੁਝ ਤੁਹਾਨੂੰ ਹੈਲਪ ਜ਼ਰੂਰ ਮਿਲੇਗੀ। ਕਰਮ ਦੇ ਸਿਰ 'ਤੇ ਹੈ, ਕਰਮ ਅਤੇ ਮਿਹਨਤ ਦੇ ਸਿਰ 'ਤੇ ਹੁੰਦਾ ਅਤੇ ਵਿਸ਼ਵਾਸ ਰੱਖ ਕੇ ਕਰਮ ਕਰਨਾ ਚਾਹੀਦਾ ਅਤੇ ਫਿਰ ਲਾਭ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਸਵਾਲ ਜੋ ਕੀਤਾ ਗਿਆ ਜੀ, ਇਹ ਲਿਖਦੇ ਨੇ ਕਿ ਗੁਰੂ ਮੰਤਰ ਕਰਨ ਤੋਂ ਬਾਅਦ ਕਹਿੰਦੇ ਕਿੰਨੇ ਦਿਨਾਂ ਬਾਅਦ ਅਸੀਂ ਜਲ ਬਣਾ ਸਕਦੇ ਹਾਂ ਘਰ ਵਾਸਤੇ, ਸ਼ਾਇਦ ਇਹ ਪੁੱਛਣਾ ਚਾਹੁੰਦੇ ਆ। ਬਾਕੀ ਬਹੁਤਾ ਕਮੈਂਟ ਸਮਝ ਨਹੀਂ ਆਇਆ ਜੀ, ਸੋ ਗੱਲ ਪੂਰੀ ਚੰਗੀ ਤਰ੍ਹਾਂ ਲਿਖਿਆ ਕਰੋ ਜੀ। ਸੋ ਇੱਥੇ ਆਪਾਂ ਇਹੀ ਕਵਾਂਗੇ ਕਿ ਜਲ ਜੇਕਰ ਤੁਸੀਂ ਚਾਹੁੰਦੇ ਹੋ ਕਿ ਕੋਈ ਸ਼ਬਦ ਪੜ੍ਹਨਾ ਹੈ ਤਾਂ ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਸ਼ਬਦ ਪੜ੍ਹਨਾ ਚਾਹੁੰਦੇ ਹੋ ਜਲ ਰੱਖ ਕੇ। ਬਾਕੀ ਇੱਥੇ ਇੱਕ ਗੱਲ ਕਵਾਂਗੇ, ਜੇਕਰ ਘਰ ਵਿੱਚ ਦਰਬਾਰ ਹੈ ਜਾਂ ਮਹਾਰਾਜ ਦੇ ਪੀਰਾਂ ਫਕੀਰਾਂ ਦੇ ਕਿਸੇ ਵੀ ਦੇਵੀ ਦੇਵਤੇ ਦਾ ਸਰੂਪ ਰੱਖਿਆ ਹੋਇਆ, ਤੁਸੀਂ ਅਗਰਬੱਤੀ ਧੂਫ ਕਰਦੇ ਹੋ ਜਾਂ ਜੋਤ ਕਰਦੇ ਹੋ, ਤਾਂ ਉੱਥੇ ਇੱਕ ਲੋਟਾ ਜਲ ਜ਼ਰੂਰ ਭਰ ਕੇ ਰੱਖੋ ਅਤੇ ਉਹ ਜਲ ਹਰ ਰੋਜ਼ ਇਹ ਨਹੀਂ ਹੈ ਕਿ ਪੂਰਾ ਬਦਲਣਾ ਆ, ਉਸ ਜਲ ਦੇ ਵਿੱਚੋਂ ਥੋੜ੍ਹਾ ਜਲ ਕੱਢ ਕੇ ਵਰਤ ਲਵੋ ਅਤੇ ਹੋਰ ਐਡ ਕਰ ਦਿਓ ਵਿੱਚ। ਸੋ ਉਹ ਜਲ ਜਦੋਂ ਤੁਸੀਂ ਰੱਖ ਦਿੰਦੇ ਹੋ ਸਰੂਪਾਂ ਸਾਹਮਣੇ, ਅਗਰਬੱਤੀ ਕਰਦੇ ਹੋ, ਧੂਪ ਬੱਤੀ ਕਰਦੇ ਹੋ, ਅਤੇ ਉਹ ਮਾਲਕ ਦੀ ਨਜ਼ਰ ਰਹਿੰਦੀ ਹੈ। ਜਦੋਂ ਜਦੋਂ ਧੂਫ ਕਰੋਗੇ ਸੋ ਮਾਲਕ ਦਾ ਪਹਿਰਾ ਫਿਰਕਾ ਰਹਿੰਦਾ ਆ ਅਤੇ ਜਲ 'ਤੇ ਵੀ ਨਜ਼ਰ ਹੁੰਦੀ ਆ। ਸੋ ਗੱਲ ਇੰਨੀ ਕੁ ਆ ਕਿ ਜੇਕਰ ਯਕੀਨ ਰੱਖ ਕੇ, ਵਿਸ਼ਵਾਸ ਰੱਖ ਕੇ ਤੁਸੀਂ ਇਹ ਕਹੋਗੇ ਕਿ ਇਹ ਜਲ 'ਚ ਪਾਵਰ ਆ ਅਤੇ ਉਹਨੇ ਆਪਣਾ ਅਸਰ ਦਿਖਾਉਣਾ। ਜੇਕਰ ਵਿਸ਼ਵਾਸ ਨਹੀਂ ਹੈ ਤਾਂ ਫਿਰ ਕੋਈ ਵੀ ਚੀਜ਼ ਆਪਣਾ ਅਸਰ ਨਹੀਂ ਦਿਖਾਉਂਦੀ। ਯਕੀਨ ਰੱਖ ਕੇ ਤੁਸੀਂ ਉਹ ਜਲ ਨੂੰ ਪੀਓਗੇ ਅਤੇ ਆਪਣਾ ਅਸਰ ਜ਼ਰੂਰ ਦਿਖਾਏਗਾ ਜੀ ਜਲ। ਸੋ ਕਿਉਂਕਿ ਜਿੱਥੇ ਮਾਲਕ ਦਾ ਸਰੂਪ ਰੱਖਿਆ ਹੋਵੇ ਉੱਥੇ ਜਲ ਰੱਖਿਆ ਅਤੇ ਨਜ਼ਰੇ ਕਰਮ ਉਹਨਾਂ ਦਾ ਜ਼ਰੂਰ ਹੁੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਲਿਖਦੇ ਨੇ ਕਿ ਪਹਿਲਾਂ ਮੈਂ ਬਹੁਤ ਪੂਜਾ ਪਾਠ ਕੀਤੀ, ਕਹਿੰਦੇ ਕਿ ਬਾਹਰ ਚਲੇ ਗਏ, ਹੁਣ ਵਾਪਸ ਆਏ, ਕਹਿੰਦੇ ਕਿ ਫੋਨ ਵਿੱਚ ਹੀ ਧਿਆਨ ਰਹਿੰਦਾ ਆ, ਫੋਨ ਦੀ ਆਦਤ ਨਹੀਂ ਛੁੱਟਦੀ। ਸੋ ਮਾੜੇ ਖਿਆਲ, ਮਾੜੀਆਂ ਵੀਡੀਓ ਦੇਖੀ ਜਾਣੀਆਂ। ਸੋ ਕਹਿੰਦੇ ਕੋਸ਼ਿਸ਼ ਵੀ ਕਰਦੇ ਆ ਪਰ ਇਹ ਆਦਤ ਛੁੱਟ ਨਹੀਂ ਰਹੀ, ਹੁਣ ਸੇਵਾ ਨਹੀਂ ਕਰ ਹੁੰਦੀ, ਮਨ ਭਟਕਿਆ ਰਹਿੰਦਾ ਆ, ਮਨ ਨਹੀਂ ਲੱਗਦਾ ਸੇਵਾ ਵਿੱਚ। ਸੋ ਪਹਿਲਾਂ ਦੋ ਟਾਈਮ ਕਹਿੰਦੇ ਕਿ ਚਿਰਾਗ ਰੌਸ਼ਨ ਕਰਦੇ ਸੀ। ਸੋ ਦੇਖੋ ਜੀ, ਜਦੋਂ ਸੁੱਧੀ ਖਰਾਬ ਹੁੰਦੀ ਹੈ ਤਾਂ ਫਿਰ ਇਸ ਤਰ੍ਹਾਂ ਹੀ ਹੁੰਦਾ, ਮਨ ਭਟਕਣਾ ਸ਼ੁਰੂ ਹੋ ਜਾਂਦਾ। ਪਰ ਜੇਕਰ ਕੋਸ਼ਿਸ਼ ਕਰ ਰਹੇ ਹੋ ਤਾਂ ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ। ਸੋ ਕੋਸ਼ਿਸ਼ ਕਰੋ ਕਿ ਫੋਨ ਨੂੰ ਇੱਕ ਸਾਈਡ 'ਤੇ ਰੱਖ ਕੇ ਸਵੇਰੇ ਸ਼ਾਮ ਮਾਲਕ ਦੀ ਬੰਦਗੀ ਵਿੱਚ ਬਹਿਣਾ ਹੈ। ਜੇਕਰ ਮਨ ਨਹੀਂ ਵੀ ਟਿਕਦਾ, ਮਾੜੇ ਖਿਆਲ ਆ ਰਹੇ, ਮਨ ਭਟਕ ਰਿਹਾ, ਫਿਰ ਵੀ ਬੈਠੇ ਰਹਿਣਾ, ਮਨ ਨੂੰ ਵਾਰ-ਵਾਰ ਜੋੜਨ ਦੀ ਕੋਸ਼ਿਸ਼ ਕਰਨੀ, ਜੋ ਸ਼ਬਦ ਹੈ ਉਹਨੂੰ ਸਿਮਰਨ ਦੀ ਕੋਸ਼ਿਸ਼ ਕਰਨੀ। ਜਿੱਦਾਂ ਹੀ ਤੁਸੀਂ ਹਫ਼ਤਾ ਦਸ ਦਿਨ ਤੁਸੀਂ ਇਹ ਕਰਮ ਕਰੋਗੇ ਤੇ ਹੌਲੀ ਹੌਲੀ ਇਹ ਕੀਤੀ ਹੋਈ ਬੰਦਗੀ ਤੁਹਾਨੂੰ ਅਸਰ ਦਿਖਾਵੇਗੀ ਤੇ ਮਨ ਟਿਕਣਾ ਸ਼ੁਰੂ ਹੋ ਜਾਵੇਗਾ। ਸੋ ਮਾੜੀਆਂ ਆਦਤਾਂ ਨੂੰ ਆਪ ਹੀ ਕੋਸ਼ਿਸ਼ ਕਰਨੀ ਪੈਣੀ ਹਟਾਉਣ ਦੀ, ਤਾਂ ਫਿਰ ਹੀ ਕਿਰਪਾ ਮਾਲਕ ਦੀ ਹੁੰਦੀ ਹੈ ਜੀ। ਇਹ ਹੁਣ ਤੁਹਾਡੇ 'ਤੇ ਹੈ ਕਿ ਤੁਸੀਂ ਆਦਤਾਂ ਨੂੰ ਮਾੜੀਆਂ ਨੂੰ ਹਟਾਉਣਾ ਚਾਹੁੰਦੇ ਹੋ ਜਾਂ ਨਹੀਂ। ਜੇਕਰ ਇਨਸਾਨ ਚਾਹਵੇ ਕਿ ਇਹ ਮਾੜੀਆਂ ਆਦਤਾਂ ਨੂੰ ਛੱਡਣਾ ਤੇ ਉਹ ਆਦਤਾਂ ਜ਼ਰੂਰ ਛੁੱਟ ਜਾਂਦੀਆਂ ਆ। ਮਾਲਕ ਅੱਗੇ ਅਰਦਾਸ ਬੇਨਤੀ ਕੀਤੀ ਕਦੇ ਵਿਅਰਥ ਹੀ ਨਹੀਂ ਜਾਂਦੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਖਾਸ ਹੋਣ ਵਾਲਾ ਆ। ਵੀਡੀਓ ਨੂੰ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਵੀਡੀਓ। ਸੋ ਪਹਿਲਾਂ ਇੱਥੇ ਕਰਮ ਦੱਸਾਂਗੇ ਕਿ ਬਾਬਾ ਭੈਰੋ ਜੀ ਮੰਦਰ ਤੁਸੀਂ ਇਹ ਇੱਕ ਕਰਮ ਕਰਨਾ ਆ, ਦੋ ਲੱਡੂਆਂ ਦਾ ਪ੍ਰਸ਼ਾਦ, ਬਹੁਤਾ ਜ਼ਿਆਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈ। ਸੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਲੱਖ ਦਾਤਾ ਪੀਰ ਦੀ ਨਾਰਾਜ਼ਗੀ ਆ ਜਾਂ ਬਾਬਾ ਭੈਰੋ ਜੀ ਦੀ ਨਾਰਾਜ਼ਗੀ ਆ ਜਾਂ ਕਿਸੇ ਨੇ ਬਾਬਾ ਭੈਰੋ ਜੀ ਦਾ ਪਹਿਰਾ ਤੁਹਾਡੇ ਮਗਰ ਲਗਾ ਦਿੱਤਾ ਗਲਤ ਪੁਜਾਰੀਆਂ ਦੇ ਕੇ, ਕਿਉਂਕਿ ਬਹੁਤ ਤਰੀਕਿਆਂ ਦੇ ਨਾਲ ਬਾਬਾ ਭੈਰੋ ਜੀ ਨੂੰ ਮੰਨਿਆ ਜਾ ਸਕਦਾ ਆ। ਜੇ ਵੈਸ਼ਨੋ 'ਚ ਤੁਸੀਂ ਮੰਨਣਾ ਚਾਹੁੰਦੇ ਤਾਂ ਵੈਸ਼ਨੋ 'ਚ ਮੰਨ ਸਕਦੇ ਹੋ, ਉਹਨੇ ਉੱਦਾਂ ਹੀ ਖੁਸ਼ ਹੋ ਜਾਣਾ। ਸੋ ਸੇਵਾ ਮੰਗਦੇ ਨੇ, ਜਿਸ ਵੀ ਤਰੀਕੇ ਨਾਲ ਕਰ ਲਓ ਸੇਵਾ ਕਬੂਲ ਕਰ ਲੈਂਦੇ ਨੇ ਜੀ। ਸੋ ਬਾਬਾ ਭੈਰੋ ਜੀ ਮੰਦਰ ਜਾ ਕੇ ਦੋ ਲੱਡੂਆਂ ਦਾ ਪ੍ਰਸ਼ਾਦ ਸ਼ਨੀਵਾਰ ਦੇ ਦਿਨ ਚੜ੍ਹਾਇਆ ਉਹ ਜੋ ਵੀ ਮਨ ਦੀ ਪਰੇਸ਼ਾਨੀ, ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਉਹ ਉੱਥੇ ਅਰਦਾਸ ਕਰਕੇ ਆਓ। ਅਤੇ ਕੁਝ ਲਗਾਤਾਰ ਕੁਝ ਹਫ਼ਤੇ ਲਗਾਤਾਰ ਇਹ ਕਰਮ ਕਰ ਲਓ, ਤੁਹਾਨੂੰ ਆਪ ਹੀ ਅਸਰ ਨਜ਼ਰ ਆਵੇਗਾ। ਜਿੱਥੇ ਬਾਬਾ ਭੈਰੋ ਜੀ ਖੜ੍ਹ ਜਾਂਦੇ ਨੇ ਉੱਥੇ ਲੱਖ ਦਾਤਾ ਪੀਰ ਦੀ ਨਾਰਾਜ਼ਗੀ ਨਹੀਂ ਰਹਿੰਦੀ। ਸੋ ਬਾਬਾ ਭੈਰੋ ਜੀ ਨੂੰ ਮਨਾ ਲਿਆ, ਸਮਝ ਲਓ ਕਿ ਲੱਖਾਂ ਦਾ ਦਾਤਾ ਮੰਨ ਗਿਆ। ਸੋ ਲੱਖਾਂ ਦਾਤੇ ਦੇ ਮੋਹਰੇ ਬਾਬਾ ਭੈਰੋ ਜੀ ਚੱਲਦੇ ਨੇ। ਸੋ ਜਿਵੇਂ ਆਪਾਂ ਕਿਸੇ ਤੱਕ ਕੋਈ ਪਹੁੰਚ ਕਰਨੀ ਹੋਵੇ, ਆਪਾਂ ਨੂੰ ਲੱਗਦਾ ਕਿ ਅਸੀਂ ਉਹਨਾਂ ਨਾਲ ਸਿੱਧੀ ਗੱਲ ਕਰ ਨਹੀਂ ਸਕਦੇ, ਤਾਂ ਵਿੱਚ ਕੋਈ ਇਨਸਾਨ ਰੱਖਣਾ ਪੈਂਦਾ, ਵਿਚੋਲਾ ਪਾਉਣਾ ਪੈਂਦਾ ਆ। ਅਤੇ ਫਿਰ ਜੋ ਮੋਹਰੇ ਮੇਨ ਸੇਵਾ ਵਾਲੇ ਬੰਦੇ, ਸਮਝ ਲਓ ਕਿ ਕੋਈ ਦਰਬਾਰ ਹੈ, ਸੋ ਉੱਥੇ ਮੂਹਰੇ ਜੋ ਸੇਵਾ ਵਾਲੇ ਆ ਉਹਨਾਂ ਤੱਕ ਪਹਿਲਾਂ ਅਸੀਂ ਪਹੁੰਚਾਂਗੇ, ਗੱਲ ਕਰਾਂਗੇ, ਫਿਰ ਮੇਨ ਜੋ ਹੈੱਡ ਹੈ ਉਹਦੇ ਤੱਕ ਪਹੁੰਚ ਸਕਦੇ ਹਾਂ। ਤਾਂ ਇਸੇ ਤਰ੍ਹਾਂ ਹੈ ਲੱਖ ਦਾਤਾ ਪੀਰ ਤੱਕ ਪਹੁੰਚਣਾ ਅਤੇ ਬਾਬਾ ਭੈਰੋ ਜੀ ਨੂੰ ਮਨਾਉਣਾ ਬਹੁਤ ਜ਼ਰੂਰੀ ਹੈ। ਬਾਬਾ ਭੈਰੋ ਜੀ ਨੂੰ ਮਨਾ ਲਿਆ ਤਾਂ ਪੀਰ ਮੰਨ ਜਾਂਦਾ ਹੈ ਜੀ। ਸੋ ਬਾਬਾ ਭੈਰੋ ਜੀ ਮੰਦਰ ਜਾ ਕੇ ਤੁਸੀਂ ਸਿਰਫ ਦੋ ਲੱਡੂਆਂ ਦਾ ਪ੍ਰਸ਼ਾਦ ਸ਼ਨੀਵਾਰ ਦੇ ਦਿਨ ਚੜਾਉਂਦੇ ਹੋ ਤੇ ਇਹਦੇ ਨਾਲ ਤੁਹਾਨੂੰ ਕਾਫੀ ਲਾਭ ਮਿਲੇਗਾ। ਤੇ ਦੂਸਰੀ ਗੱਲ, ਇਹ ਬਾਬਾ ਭੈਰੋ ਜੀ ਦੇ ਮੰਦਰ ਜਾ ਕੇ ਵੀ ਤੁਸੀਂ ਇਹ ਕਰਮ ਕਰ ਸਕਦੇ ਹੋ ਜੇਕਰ ਕੋਈ ਪਰੇਸ਼ਾਨੀ ਹੈ। ਤੇ ਦੂਸਰਾ ਹੈ ਕਰਮ, ਉਹ ਵੀ ਦੋ ਲੱਡੂਆਂ ਦਾ ਹੀ ਕਰਨਾ ਆ, ਉਹ ਤੁਸੀਂ ਮੰਗਲਵਾਰ ਦੇ ਦਿਨ ਕਰ ਸਕਦੇ ਹੋ।
ਤੇ ਜਿਹੜਾ ਮੰਗਲਵਾਰ ਦੇ ਦਿਨ ਤੁਸੀਂ ਇਹ ਕਰਮ ਕਰਨਾ, ਇੱਥੇ ਦੋ ਲੱਡੂ ਲੈਣੇ ਆ ਤੇ ਬਾਬਾ ਬਜਰੰਗ ਬਲੀ ਜੀ ਦੇ ਮੰਦਰ ਜਾ ਕੇ ਤੁਸੀਂ ਕਰਮ ਕਰਨਾ, ਉਹਨਾਂ ਅੱਗੇ ਭੋਗ ਲਗਾਉਣਾ ਹੈ ਦੋ ਲੱਡੂਆਂ ਦਾ। ਤੇ ਜੇਕਰ ਤੁਹਾਨੂੰ ਕੋਈ ਜ਼ਿਆਦਾ ਹੀ ਪਰੇਸ਼ਾਨ ਕਰਦਾ ਹੈ, ਦੁੱਖ ਪਹੁੰਚਾਉਂਦਾ ਆ, ਤੁਹਾਨੂੰ ਸਤਾ ਰਿਹਾ ਆ, ਜਾਂ ਆਂਢ ਗੁਆਂਢ ਚੋਂ, ਰਿਸ਼ਤੇਦਾਰਾਂ ਚੋਂ ਆ, ਕੋਈ ਵੀ ਆ ਤੁਹਾਨੂੰ ਥੱਲੇ ਸੁੱਟਣ 'ਤੇ ਲੱਗਾ ਹੋਇਆ ਆ, ਜਾਣੀ ਕਿ ਤੁਹਾਡੇ 'ਤੇ ਕਰਦਾ ਕਰਾਉਂਦਾ ਕੋਈ, ਤੁਹਾਨੂੰ ਸ਼ੱਕ ਹੋਇਆ ਕਿਸੇ 'ਤੇ, ਤਾਂ ਤੁਸੀਂ ਬਾਬਾ ਬਜਰੰਗ ਬਲੀ ਜੀ ਦੇ ਮੰਦਰ ਜਾਓ, ਜਾ ਕੇ ਦੋ ਲੱਡੂਆਂ ਦਾ ਪ੍ਰਸ਼ਾਦ ਚੜ੍ਹਾਇਆ ਵੋ ਅਤੇ ਉੱਥੇ ਅਰਦਾਸ ਲਗਾਇਆ ਵੋ। ਫਿਰ ਦੇਖੋ ਜਿਹੜੇ ਤੁਹਾਡਾ ਮਾੜਾ ਸੋਚਦੇ ਨੇ ਉਹਨਾਂ ਨੂੰ ਫਿਰ ਬਾਬਾ ਬਜਰੰਗ ਬਲੀ ਜੀ ਕਿਵੇਂ ਜਵਾਬ ਦਿੰਦੇ ਨੇ। ਸੋ ਇਹ ਕਰਮ ਬਹੁਤ ਉੱਤਮ ਹੈ, ਵਿਸ਼ਵਾਸ ਰੱਖ ਕੇ ਕਰੋਗੇ ਤਾਂ ਇਹਨਾਂ ਦਾ ਲਾਭ ਜ਼ਰੂਰ ਮਿਲੇਗਾ। ਦੋਨੋਂ ਕਰਮ ਚੰਗੇ ਨੇ। ਸੋ ਜੇਕਰ ਤੁਸੀਂ ਬਾਬਾ ਬਜਰੰਗ ਬਲੀ ਨੂੰ ਜ਼ਿਆਦਾ ਮੰਨਦੇ ਹੋ ਤੇ ਉੱਥੇ ਜਾ ਕੇ ਦੋ ਲੱਡੂਆਂ ਦਾ ਭੋਗ ਲਗਾਇਆ ਵੋ, ਜੇਕਰ ਬਾਬਾ ਭੈਰੋ ਜੀ ਨੂੰ ਮੰਨਦੇ ਹੋ ਜ਼ਿਆਦਾ ਤੇ ਉੱਥੇ ਜਾ ਕੇ ਕਰਮ ਸ਼ਨੀਵਾਰ ਦੇ ਦਿਨ ਕਰਿਆ ਵੋ। ਸੋ ਦੋਨਾਂ ਚੋਂ ਕਿਸੇ ਵੀ ਦਿਨ ਕਰਿਆ ਵੋ, ਦੋਨਾਂ ਨੇ ਅਸਰ ਬਰਾਬਰ ਹੀ ਦਿਖਾਉਣਾ ਹੈ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।